ਹਾਂਜੀ ਦੋਸਤੋ, ਇਹ ਆ ਯੂਰਪ ਦਾ ਕਹਿ ਲਓ, Belgium ਦਾ ਕਹਿ ਲਓ ਮੌਸਮ। ਦੁਪਹਿਰੋਂ ਪਹਿਲਾਂ ਮੌਸਮ ਗਰਮ ਹੁੰਦਾ ਪੂਰਾ, ਤੇ ਭਾਵੇਂ ਟੈਂਪਰੇਚਰ ਤੀਹ ਹੋਵੇ, ਬੱਤੀ ਹੋਵੇ, ਜਿੰਨਾ ਮਰਜ਼ੀ ਹੋਵੇ। ਤੇ ਇੱਥੇ ਮਿੰਟ ਦਾ ਵਸਾਹ ਨਹੀਂ ਕਿ ਕਿਹੜੇ ਵੇਲੇ ਮੀਂਹ ਆ ਜਾਣਾ ਤੇ ਮੌਸਮ ਇੱਕਦਮ ਠੰਡਾ ਹੋ ਜਾਣਾ। ਤੁਸੀਂ ਦੇਖ ਸਕਦੇ ਕਿੰਨੀ ਤੇਜ਼ ਮਤਲਬ ਮੀਂਹ ਪੈ ਰਿਹਾ। ਤੇ ਬਸ ਇੱਥੇ ਮੀਂਹ ਮੌਸਮ ਇੱਦਾਂ ਦਾ ਹੀ ਰਹਿੰਦਾ ਨਾ, ਮੌਸਮ ਦਾ ਇੱਕ ਮਿੰਟ ਦਾ ਵਸਾਹ ਨਹੀਂ ਹੈਗਾ ਭਾਈ ਕਿਹੜੇ ਵੇਲੇ ਕਿੱਦਾਂ ਦਾ ਹੋ ਜਾਣਾ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ ਮੀਂਹ ਪੈ ਰਿਹਾ ਪੂਰੀਆਂ ਸਪੀਡਾਂ ਤੇ। ਆਹ ਆਪਣੀ ਸਬਜ਼ੀ ਆ ਜੀ, ਆਹ ਆਪਣੀ ਜਿਹੜੀ ਸਬਜ਼ੀ ਲਾਈ ਹੋਈ ਆ ਇੱਧਰ ਵੀ। ਤੇ ਮੀਂਹ ਤੁਸੀਂ ਦੇਖ ਸਕਦੇ ਹੋ। ਮੇਰੇ ਦਿਖਾਉਣ ਦਾ ਮਤਲਬ ਇਹ ਸੀ ਕਿ ਇੱਥੇ ਮੌਸਮ ਦਾ ਇੱਕ ਮਿੰਟ ਦਾ ਵਸਾਹ ਨਹੀਂ ਹੈਗਾ ਕਿ ਕਦੋਂ ਮੀਂਹ ਆ ਜਾਣਾ ਤੇ ਕਦੋਂ ਟੈਂਪਰੇਚਰ ਤੀਹ, ਬੱਤੀ, ਪੈਂਤੀ ਹੋ ਜਾਣਾ। ਸੋ ਇਹ ਕੁਦਰਤ ਆ ਜੀ, ਕੁਦਰਤ ਦੇ ਰੰਗ ਆ ਤੇ ਵਾਹਿਗੁਰੂ ਪਰਮਾਤਮਾ ਉਹੀ ਜਾਣਦਾ ਆਪਣੇ ਰੰਗਾਂ ਨੂੰ।